नहीं नहीं सर, उनको सभी को बता दिया था, कोई ऐसी बात नहीं। बिल्कुल बिल्कुल, हाँ जी हाँ जी सर।
ਦੇਸੀ ਕੀ ਨਾਮ ਹੈ ਇਹਨਾਂ ਦਾ ਇਸ ਬਾਰੇ?
ਤੇ ਕਿਵੇਂ ਮੌਤ?
ਇਹ ਸ਼ਹੀਦ ਜਿਹੜੇ ਆਪਣੇ ਆ ਸੁਖਮਿੰਦਰ ਜੀ ਨੇ, ਇਹ ਆਰਮੀ ਦੇ ਵਿੱਚ ਆਪਣੇ ਸੀਗੇ। ਇਹਨਾਂ ਦਾ ਅੱਜ ਜਿਹੜੀ ਅਣਸੁਖਾਵੀਂ ਘਟਨਾ ਹੋਈ ਹੈ, ਉੱਥੇ ਅਸੀਂ ਸਾਰੇ ਮੌਜੂਦ ਹੈਗੇ ਆ ਔਰ ਇਹਦੇ ਬਾਰੇ ਜੋ ਵੀ ਡੈਥ ਰਿਪੋਰਟ ਹੈ ਉਹ ਆਰਮੀ ਵੱਲੋਂ ਦਿੱਤੀ ਜਾਏਗੀ ਔਰ ਪਰਿਵਾਰ ਦੇ ਨਾਲ ਅਸੀਂ ਪੂਰਾ ਅਫਸੋਸ ਸਾਨੂੰ ਬਹੁਤ ਹੈਗਾ ਤੇ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਉਹਨਾਂ ਦੇ ਇਸ ਔਖੇ ਸਮੇਂ ਦੇ ਵਿੱਚ।
ਤੇ ਮੈਡਮ, ਸਰਕਾਰ ਵੱਲੋਂ ਕੀ ਸਹਾਇਤਾ ਦੇ- ਦੇ ਕੀਤੀ ਜਾ ਰਹੀ ਇਹਨਾਂ ਦੀ?
ਉਹਦੇ ਬਾਰੇ ਵੀ ਸਰਕਾਰ ਨਾਲ ਸੰਪਰਕ ਕਰਕੇ ਦੱਸ ਦਿੱਤਾ ਜਾਏਗਾ।
Thank you.
ਸਾਲ ਤਿੰਨ ਮਹੀਨੇ।
ਅੱਛਾ, ਉਹਦੀ ਉਮਰ ਕਿੰਨੀ ਸੀ ਜੀ?
ਇੱਕੀ ਸਾਲ ਬਾਰਾਂ ਮਹੀਨੇ, ਦਸ ਮਹੀਨੇ।
ਅਹ ਵਿਆਹਿਆ ਹੋਇਆ ਸੀ ਜਾਂ ਕੁਆਰਾ ਸੀ?
ਕੁਆਰਾ ਹੀ ਸੀ।
ਅੱਛਾ, ਤੁਹਾਨੂੰ ਇਸ ਕਦੋਂ ਪਤਾ ਲੱਗਿਆ ਜੀ?
ਕੱਲ।
ਕੱਲ ਪਤਾ ਲੱਗਿਆ। ਚਲੋ, ਅਸੀਂ ਵੀ ਤੁਹਾਡੇ ਨਾਲ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਆ। ਹੋਰ ਕੁਝ ਕਹਿਣਾ ਚਾਹੋ ਸਰਕਾਰ ਨੂੰ ਜਾਂ ਕੁਝ ਹੋਰ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ, ਮੈਨੂੰ ਤਾਂ ਮੇਰਾ ਪੁੱਤ ਚਾਹੀਦਾ। ਮੇਰਾ ਤਾਂ ਮੈਨੂੰ ਮੇਰਾ ਪੁੱਤ ਚਾਹੀਦਾ। ਕਿਹੜੇ ਵੈਰੀ ਸੀ? ਕਿਹੜੇ ਵੈਰੀ? ਮੈਨੂੰ ਤਾਂ ਮੇਰਾ ਪੁੱਤ ਚਾਹੀਦਾ ਗਾ। ਮੈਨੂੰ ਤਾਂ ਕਾਹਦੀ ਦੀ ਲੋੜ ਨਹੀਂ, ਮੇਰੇ ਪੁੱਤ ਤਾਂ ਪਹਿਲਾਂ ਹੀ ਪਈਆਂ ਖੇਡਦੇ ਸੀ। ਹਾਏ।
ਜਿਹੜਾ ਅੱਜ ਇੱਥੇ ਆਪਣੇ ਪਿੰਡ ਮਹਿਤੇ ਦਾ ਨੌਜਵਾਨ ਸ਼ਹੀਦ ਹੋਇਆ, ਅਹ ਅੱਜ ਉਹਨਾਂ ਦੀ ਸ਼ਰਧਾਂਜਲੀ ਦੇਣ ਆਏ ਹੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅ, ਦੇਖੋ ਜੀ, ਪਹਿਲੀ ਗੱਲ ਤਾਂ ਕਿ ਸਾਰੇ ਜਿਹੜਾ ਏਰੀਏ ਦੇ ਲਈ ਇਹ ਬੜੀ ਅ, ਦੁੱਖ ਦੀ ਘਟਨਾ ਕਿ ਬਾਈ ਸਾਲਾਂ ਦਾ ਸਾਡਾ ਉਹ ਨੌਜਵਾਨ ਭਰਾ ਅ, ਜਿਹੜੇ ਨੂੰ ਪੌਣੇ ਕੁ ਦੋ ਸਾਲ ਹੋਏ ਸੀ ਫੌਜ ਦੇ ਵਿੱਚ ਅਗਨੀਵੀਰ ਦੇ ਤਹਿਤ ਭਰਤੀ ਹੋਇਆਂ ਨੂੰ, ਤੇ ਡਿਊਟੀ ਦੌਰਾਨ ਉਹਨਾਂ ਦੀ ਜਿਹੜੀ ਸ਼ਹੀਦੀ ਹੋਈ। ਅੱਜ ਉਹਨਾਂ ਦੀ ਜਿਹੜੀ ਪਵਿੱਤਰ ਦੇਹ ਪਿੰਡ ਮਹਿਤੇ ਦੇ ਵਿੱਚ ਪਹੁੰਚੀ ਹੈ। ਬਾਈ ਸਾਲ ਦੀ ਉਮਰ ਦੇ ਵਿੱਚ ਉਹ ਸਾਡਾ ਭਰਾ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਰਿਵਾਰ ਦੇ ਨਾਲ ਅਸੀਂ ਦੁੱਖ ਦੀ ਘੜੀ ਦੇ ਵਿੱਚ ਸਾਰੇ ਇਲਾਕੇ ਨਿਵਾਸੀ, ਪਿੰਡ ਦੇ ਸਾਥੀ ਤੇ ਫੌਜ ਵੱਲੋਂ ਜਿਹੜੇ ਸਾਥੀ ਉਹ ਸਾਰੇ ਸ਼ਾਮਲ ਹੋਏ ਆ।
ਔਰ ਪਰਮਾਤਮਾ ਅੱਗੇ ਅਰਦਾਸ ਆ ਕਿ ਵਾਹਿਗੁਰੂ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਇਸ ਉਮਰ ਦੇ ਵਿੱਚ ਆਪਣੇ ਪੁੱਤ ਦੀ ਅਰਥੀ ਨੂੰ ਮੋਢਾ ਦੇਣਾ ਇਹ ਮਾਪਿਆਂ ਦੇ ਲਈ ਬੜਾ ਹੀ ਦੁਖਦਾਈ ਹੁੰਦਾ, ਕਿਉਂਕਿ ਹਲੇ ਤਾਂ ਜ਼ਿੰਦਗੀ ਦੀ ਸ਼ੁਰੂਆਤ ਸੀ, ਬਾਈ ਸਾਲਾਂ ਦਾ ਜਿਹੜਾ ਸਾਡਾ ਉਹ ਭਰਾ ਸੀ।
ਤੇ ਸਰ, ਜਿਹੜੇ ਅ- ਅਗਨੀਵੀਰ 'ਚ ਆਉਂਦੇ ਜਿਹੜੇ ਭਰਤੀ ਹੋਏ ਆ, ਇਹਨਾਂ ਨੂੰ ਮੁਆਵਜ਼ਾ ਰਾਸ਼ੀ ਪੰਜਾਬ ਸਰਕਾਰ ਵੱਲੋਂ ਕੀ ਦਿੱਤੀ ਜਾ ਰਹੀ ਹੈ ਜਾਂ ਕੋਈ ਹੋਰ ਆਰਥਿਕ ਸਹਾਇਤਾ?
ਆ ਦੇਖੋ ਜੀ, ਦੇਖੋ, ਇਹ ਬੜੀ ਮਾੜੀ ਗੱਲ ਆ ਗਈ ਜਿਹੜੀ ਕੇਂਦਰ ਦੀ, ਕਿਉਂਕਿ ਸ਼ਹੀਦਾਂ ਦੀਆਂ ਵੀ ਹੁਣ ਇਹ ਮਤਲਬ ਕਿ ਕੈਟਾਗਰੀਆਂ ਬਣਾਉਣ ਲੱਗ ਗਏ। ਨਹੀਂ ਤਾਂ ਇਹ ਅਸੀਂ ਕਿ ਪੰਜਾਬ ਦਾ ਪਹਿਲਾਂ ਵੀ ਆਜ਼ਾਦੀ ਵੇਲੇ ਵੀ ਸ਼ਹਾਦਤਾਂ ਦੇ ਵਿੱਚ ਵੱਡਾ ਯੋਗਦਾਨ ਆ, ਤੇ ਜਦੋਂ ਜਦੋਂ ਭਾਰਤ ਨੇ ਲੜਾਈਆਂ ਜਿੱਤੀਆਂ ਬਾਰਡਰਾਂ ਤੇ, ਤਾਂ ਪੰਜਾਬ ਦੇ ਫੌਜੀ ਭਰਾਵਾਂ ਨੇ ਬੜੀਆਂ ਹਿੱਕਾਂ ਡਾਹ ਕੇ, ਗੋਲੀਆਂ ਖਾ ਕੇ ਤੇ ਤਨਦੇਹੀ ਦੇ ਨਾਲ ਜਿਹੜੀ ਦੇਸ਼ ਦੀ ਰੱਖਿਆ ਕਰੀ ਆ। ਸੋ ਇਹ ਸਨਮਾਨ ਕੇਂਦਰ ਸਰਕਾਰ ਨੂੰ ਕਰਨਾ ਚਾਹੀਦਾ ਸੀ। ਦੇਖੋ ਵੀ ਜਿੱਦਾਂ ਅੱਜ ਜਿਹੜਾ ਕਿ ਜਿਸ ਤਰੀਕੇ ਨਾਲ ਪਹਿਲਾਂ ਸਾਡੇ ਸ਼ਹੀਦਾਂ ਦੇ ਸਨਮਾਨ ਹੁੰਦੇ ਸੀ, ਉਹ ਨਹੀਂ ਕੀਤਾ ਗਿਆ। ਪਰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਸਾਹਿਬ ਦੇ ਮੈਂ ਧਿਆਨ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਲਿਆ ਦਿੱਤੀ ਸੀ ਕਿ ਇਸ ਤਰ੍ਹਾਂ ਕਰਕੇ ਇੱਕ ਘਟਨਾ ਜਿਹੜੀ ਸਾਡੇ ਹਲਕੇ ਦੇ ਪਿੰਡ ਮਹਿਤਾ 'ਚ ਵਾਪਰੀ ਆ। ਇਸ ਤੋਂ ਬਾਅਦ ਮੈਂ ਸੀਐਮ ਸਾਹਿਬ ਨਾਲ ਖੁਦ ਇਸ ਵਿਸ਼ੇ ਤੇ ਗੱਲ ਕਰਕੇ ਜੋ ਸਰਕਾਰ ਕਰਦੀ ਹੈ, ਜਿੰਨਾ ਪਰਿਵਾਰ ਦੇ ਨਾਲ ਖੜ ਸਕੇ ਆ, ਉਨਾ ਮੈਂ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਬਹੁਤ ਜਲਦ ਜਿਹੜੀ ਅਸੀਂ ਪਰਿਵਾਰ ਨੂੰ ਮਿਲਾਂਗੇ।